ਬੈਠਾ ਬੈਠਾ ਮੌਤ ਨੂੰ ਨਾ ਸੱਦਾ ਦੇ ਲਵੀਂ ਜੱਟ ਨੂੰ ਵਿਗਾੜ ਕੇ।
ਸਤਿ ਸ਼੍ਰੀ ਅਕਾਲ ਦੋਸਤੋ, Punjabi music ਇੰਡਸਟਰੀ ਦੇ ਨਾਲ ਜੁੜੀ ਨਵੀਂ ਅਪਡੇਟ ਤੇ ਨਵੀਂ ਵੀਡੀਓ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਸਿੱਧੂ ਮੂਸੇਵਾਲਾ ਦੇ ਲਗਭਗ ਸਾਰੇ ਗਾਣੇ ਤੁਸੀਂ ਜ਼ਰੂਰ ਸੁਣੇ ਹੋਣਗੇ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਅਸੀਂ ਤੁਹਾਨੂੰ ਉਹ ਗਾਣੇ ਦਿਖਾਵਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੇ ਹੋਣਗੇ। ਜੀ ਹਾਂ ਦੋਸਤੋ, ਵੀਡੀਓ ਦੇ ਰਾਹੀਂ ਅਸੀਂ ਕੁਝ ਨਵਾਂ ਲੈ ਕੇ ਹਾਜ਼ਰ ਹੋਏ ਹਾਂ, ਸੋ ਵੀਡੀਓ ਦੇ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਅਗਰ ਤੁਸੀਂ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ ਦੇ ਵਿੱਚ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਜਾਣਕਾਰੀ ਦੇ ਦੇਣਾ ਚਾਹੁੰਦੇ ਹਾਂ। ਇਹ ਵੀਡੀਓ ਸਿੱਧੂ ਮੂਸੇਵਾਲਾ ਦੇ ਉਹ ਸਟਰਗਲਿੰਗ ਟਾਈਮ ਦੀ ਹੈ ਜਦੋਂ ਸਿੱਧੂ ਮੂਸੇਵਾਲਾ ਨੂੰ ਦੁਨੀਆ ਬਹੁਤ ਜ਼ਿਆਦਾ ਨਹੀਂ ਜਾਣਦੀ ਸੀ। ਦੋਸਤੋ, ਜਿਸ ਤਰ੍ਹਾਂ ਸਿਆਣਿਆਂ ਨੇ ਸੱਚ ਆਖਿਆ ਹੈ ਕਿ ਜ਼ਿੰਦਗੀ ਦੇ ਵਿੱਚ ਪਾਉਣ ਦੇ ਲਈ ਕੁਝ ਗਵਾਉਣਾ ਪੈਂਦਾ ਹੈ, ਤੇ ਸਿੱਧੂ ਮੂਸੇਵਾਲਾ ਨੂੰ ਵੀ ਇਹ ਨਾਮ ਅਤੇ ਫੇਮ ਬਹੁਤ ਜ਼ਿਆਦਾ ਸੰਘਰਸ਼ ਦੇ ਬਾਅਦ ਮਿਲਿਆ ਹੈ। ਸੋ ਆਓ ਬਿਨਾਂ ਦੇਰ ਕੀਤੇ ਆਪਣੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਮਾਰਦੇ ਹਾਂ ਨਜ਼ਰ ਸਿੱਧੂ ਮੂਸੇਵਾਲਾ ਦੇ ਸਟਰਗਲਿੰਗ ਦਿਨਾਂ ਦੇ ਉੱਤੇ ਤੇ ਸਿੱਧੂ ਮੂਸੇਵਾਲਾ ਦੇ ਦੁਆਰਾ ਗਾਏ ਹੋਏ ਉਹਨਾਂ ਗਾਣਿਆਂ ਦੇ ਉੱਤੇ ਜਦੋਂ ਸਿੱਧੂ ਮੂਸੇਵਾਲਾ ਕੋਈ ਸਟਾਰ ਨਹੀਂ ਸੀ।
ਖੱਲ ਪਾੜ ਕੇ ਬੈਠਾ ਬੈਠਾ ਮੌਤ ਨੂੰ ਨਾ ਸੱਦਾ ਦੇ ਲਵੀਂ ਜੱਟ ਨੂੰ ਵਿਗਾੜ ਕੇ। ਬੈਠਾ ਬੈਠਾ ਮੌਤ ਨੂੰ ਨਾ ਸੱਦਾ ਦੇ ਲਵੀਂ ਜੱਟ ਨੂੰ ਵਿਗਾੜ ਕੇ। ਰੱਖੀ ਸਿਰੇ ਦੇ ਸ਼ਿਕਾਰੀਆਂ ਨਾਲ ਯਾਰੀ ਬਈ, ਰੱਖੀ ਸਿਰੇ ਦੇ ਸ਼ਿਕਾਰੀਆਂ ਨਾਲ ਯਾਰੀ, ਰੌਲਾ ਵਾਂਗੂ ਐਰੀ ਚੁਗਦੇ ਵਿੱਚੋਂ ਰਾਹਾਂ ਦੇ, ਰਾਹਾਂ ਦੇ ਸਹਾਰੇ ਵਾਂਗ ਬਾਹਾਂ ਦੇ, ਤਾਈ ਘੁੰਮਾ ਇੱਕ ਤਾਣ ਕੇ ਤਾਣ ਕੇ। ਸਿੰਘ ਨਾ ਫਸਾ ਲਈ ਕਿਧਰੇ ਕੱਲਾ ਜਾਣ ਕੇ, ਕੱਲਾ ਜਾਣ ਕੇ, ਹੋ ਕੱਲਾ ਜਾਣ ਕੇ। ਬਈ ਗਾਣਾ ਹੁਣ।
ਹੋ ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ ਹੋ।
ਕਿਆ ਨਾ ਫਾਇਦਾ ਜੱਟੀਏ, ਔ ਡੋਲਣ ਨਹੀਂ ਦਿੰਦਾ ਜੱਟ ਨੂੰ। ਮੈਂ ਪੜ੍ਹਿਆ ਜੋ
ਕਹਿੰਦਾ ਜੱਟੀਏ,
ਓ ਬਿੱਲੋ ਛਾਜਲੇ ਦੇ ਲਾਡੀ ਨੇ, ਓ ਬਿੱਲੋ ਮੂਸੇ ਵਾਲੇ ਜੱਟ ਨੇ
ਕੀਤੀ ਮਿਹਨਤ ਤੁੱਕੇ ਨੀ ਲਾਏ।
ਓ ਪਿੰਡਾਂ ਵਾਲੇ ਸ਼ੌਂਕੀ ਜੱਟਾਂ ਨੇ ਦੇਖ ਜੱਟੀਏ
ਚਾਰ ਰਹਿ ਲਾਏ।
ਓ ਪਿੰਡਾਂ ਵਾਲੇ ਸ਼ੌਂਕੀ ਜੱਟਾਂ ਨੇ ਨੀ ਦੇਖ ਜੱਟੀਏ ਚਾਦਰੇ ਲਾਏ।
ਓ ਛੱਲਾ ਖੂਹ ਤੇ ਤਰੀਏ, ਛੱਲਾ ਖੂਹ ਤੇ ਤਰੀਏ, ਛੱਲਾ ਖੂਹ ਤੇ ਤਰੀਏ, ਛੱਲਾ ਖੂਹ ਤੇ ਤਰੀਏ ਵੇ, ਗੱਲਾਂ ਮੂੰਹ ਤੇ ਕਰੀਏ ਵੇ, ਸੱਚੇ ਰੱਬ ਤੋਂ ਡਰੀਏ ਵੇ। ਗੱਲ ਸੁਣ ਛੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾ ਮੈਨੂੰ ਕਿਸੇ ਚੀਜ਼ ਦੀ ਨਾ ਥੋੜ ਵੇ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾ ਮੈਨੂੰ ਕਿਸੇ ਚੀਜ਼ ਦੀ ਨਾ ਥੋੜ ਵੇ। ਹੋ ਤੇਰੇ ਇਸ਼ਕ ਬਣਾਈ ਦਿੱਤਾ ਝੱਲਾ, ਇਸ਼ਕ ਬਣਾਈ ਦਿੱਤਾ ਝੱਲਾ। ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਹਾਏ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਮਿਲਾ ਕੇ ਹੁਣ।
ਸ਼ੁਭਦੀਪ ਸਿੱਧੂ।
ਹਾਂਜੀ।
ਕੀ ਸ਼ੌਂਕ ਨੇ ਤੁਹਾਡੇ?
ਮੇਰਾ ਹੀ ਲਿਖਣਾ ਤੇ ਗਾਉਣਾ ਜੀ। ਉਹ ਕਾਗਜ਼ੀ ਬਣਾਉਂਦੇ ਜੋਧ ਨਾਲ ਦੇ, ਫੋਕੀ ਠਾ ਠਾ ਸ਼ਿਕਾਰ ਨਹੀਂ ਉਹ ਮਾਰਦੇ। ਉਹ ਕਾਗਜ਼ੀ ਬਣਾਉਂਦੇ ਜੋਧ ਨਾਲ ਦੇ, ਫੋਕੀ ਠਾ ਠਾ ਸ਼ਿਕਾਰ ਨਹੀਂ ਉਹ ਮਾਰਦੇ। ਹੋ ਜਿਹਨੇ ਚੱਕਣਾ ਕਿਸੇ ਨੂੰ ਉਹ ਵਾਰੰਟ ਨਹੀਂ ਉਹ ਲੈਂਦੇ, ਜਿਹਨੇ ਢੇਰਨੀਆਂ ਢੇਰਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ, ਜਿਹਨੇ ਢੇਰਨੀਆਂ ਢੇਰਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ, ਜਿਹਨੇ ਢੇਰਨੀਆਂ।
ਇਹ ਤੁਸੀਂ ਲਿਖਿਆ?
ਤੇ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟਾਂ ਦੇ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖਿਓ ਔਰ ਨਾਲ ਹੀ ਨਾਲ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਧੰਨਵਾਦ।